ਖਬਰਨਾਮਾ ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਸ਼੍ਰੋਮਣੀ Akali Dal ਦੀ ਅਗਵਾਈ, ਸ਼੍ਰੋਮਣੀ Akali Dal ਦੀ ਵਾਗਡੋਰ 12 ਅਪ੍ਰੈਲ ਨੂੰ ਕਿਸ ਦੇ ਹੱਥ ਵਿੱਚ ਦਿੱਤੀ ਜਾਵੇਗੀ? ਪੰਥ ਕੀ ਕਹਿ ਰਿਹਾ ਹੈ, ਸਿੱਖ ਸੰਗਤਾਂ ਕੀ ਕਹਿ ਰਹੀਆਂ ਨੇ, ਉਸ ਬਾਰੇ ਗੱਲਬਾਤ ਕਰਾਂਗੇ। ਜੇਕਰ ਫਿਰ ਦੁਬਾਰਾ ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਬਣਦੇ ਨੇ ਤਾਂ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਕਿਸ ਤਰ੍ਹਾਂ ਦਾ ਰਵੱਈਆ ਹੋਵੇਗਾ ਪੰਥ ਦਾ ਸ਼੍ਰੋਮਣੀ Akali Dal ਦੇ ਪ੍ਰਤੀ, ਇਸ ਬਾਰੇ ਵੀ ਤੁਹਾਡੇ ਨਾਲ ਗੱਲਬਾਤ ਕਰਾਂਗੇ। ਤੁਸੀਂ ਆਪਣੇ ਸੁਝਾਅ ਜਿਹੜੇ ਪੰਜਾਬੀ ਵਿੱਚ ਦੇਣੇ ਨੇ, ਲਾਈਕ ਅਤੇ ਸ਼ੇਅਰ ਕਰਨਾ ਹੈ। ਜੇਕਰ ਤੁਹਾਨੂੰ ਲੱਗਦਾ ਹੈ ਕਿ ਸੁਖਬੀਰ ਸਿੰਘ ਬਾਦਲ ਜਾਂ ਹੋਰ ਵਧੀਆ ਤਰੀਕੇ ਦੇ ਨਾਲ ਸ਼੍ਰੋਮਣੀ Akali Dal ਦੀ ਅਗਵਾਈ ਕਰ ਸਕਦੇ ਨੇ, ਕਿਉਂਕਿ ਕੱਲ੍ਹ ਜਿਸ ਤਰ੍ਹਾਂ ਡਾਕਟਰ ਦਲਜੀਤ ਸਿੰਘ ਚੀਮਾ ਵੱਲੋਂ ਕਾਨਫਰੰਸ ਕੀਤੀ ਗਈ, ਕਾਨਫਰੰਸ ਤੇ ਉਹਨਾਂ ਨੇ ਕਿਹਾ ਕਿ 12 ਅਪ੍ਰੈਲ ਨੂੰ ਜਿਹੜੀ ਹੈ ਅਸੀਂ ਭਰਤੀ ਮੁਕੰਮਲ ਕਰ ਲਈ ਹੈ, ਜਿਸ ਦੀ ਭਰਤੀ ਦੱਸੀ ਜਾ ਰਹੀ ਹੈ 27 ਲੱਖ। ਜੇ 27 ਲੱਖ ਅਸੀਂ ਭਰਤੀ ਦੀ ਗੱਲ ਕਰੀਏ ਤੇ 2700 ਡੈਲੀਗੇਟਸ ਚਾਹੀਦੇ ਨੇ ਸ਼੍ਰੋਮਣੀ Akali Dal ਨੂੰ, ਲੇਕਿਨ ਉਹਨਾਂ ਡੈਲੀਗੇਟਸ ਜਿਹੜੇ ਹੈਗੇ ਨੇ, ਉਹਨਾਂ ਦੇ ਨਾਮ ਹਾਲੇ ਅਪਡੇਟ ਨਹੀਂ ਕੀਤੇ ਸ਼੍ਰੋਮਣੀ Akali Dal ਦੀ ਵੈਬਸਾਈਟ ਉੱਤੇ। ਇਸ ਉੱਤੇ ਚਰਨਜੀਤ ਸਿੰਘ ਬਰਾੜ ਜਿਹੜੇ ਨੇ ਵਾਰ ਕਰ ਰਹੇ ਨੇ। ਜੇ ਗੱਲ ਕਰੀਏ ਉਸ ਭਰਤੀ ਦੀ, ਉਹ ਭਰਤੀ ਇੰਨੀ ਜਲਦੀ ਕਿਵੇਂ ਕਰ ਲਈ ਗਈ? 18 ਲੱਖ ਤੋਂ ਵੋਟ ਸਿੱਧਾ 27 ਲੱਖ ਵੋਟ ਕਿਵੇਂ ਬਣ ਗਈ? ਕਿਹੜੀ ਜਾਦੂ ਦੀ ਛੜੀ ਸੀ ਸੁਖਬੀਰ ਸਿੰਘ ਬਾਦਲ ਅਤੇ ਉਸ ਦੇ ਸਾਥੀਆਂ ਕੋਲ? ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਬੁਰਾ ਹਾਲ ਹੋਇਆ। ਲੇਕਿਨ ਜੇ ਗੱਲ ਕਰੀਏ ਅਸੀਂ ਸੁਖਬੀਰ ਸਿੰਘ ਬਾਦਲ ਅਤੇ ਸੁਖਬੀਰ ਸਿੰਘ ਬਾਦਲ ਦੇ ਸਾਥੀਆਂ ਦੀ, ਉਹ ਤਾਂ ਮਨ ਬਣਾ ਚੁੱਕੇ ਨੇ। ਇਹ ਪੱਕਾ ਵੀ ਹੈ ਕਿ ਸ਼੍ਰੋਮਣੀ Akali Dal ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਹੱਥ ਵਿੱਚ ਫਿਰ ਦੁਬਾਰਾ ਸ਼੍ਰੋਮਣੀ Akali Dal ਦੀ ਵਾਗਡੋਰ ਸੰਭਾਲੀ ਦਿੱਤੀ ਜਾ ਸਕਦੀ ਹੈ 12 ਅਪ੍ਰੈਲ ਨੂੰ। 13 ਅਪ੍ਰੈਲ ਨੂੰ ਸ੍ਰੀ ਦਮਦਮਾ ਸਾਹਿਬ ਦੀ ਧਰਤੀ ਤੋਂ ਸ਼੍ਰੋਮਣੀ Akali Dal ਦਾ ਪ੍ਰਧਾਨ ਉਸ ਮੇਲੇ ਦੇ ਵਿੱਚ ਸੰਬੋਧਨ ਕਰੇਗਾ ਕੌਮ ਨੂੰ। ਕੌਮ ਤਾਂ ਪਹਿਲਾਂ ਹੀ ਤੱਤੀ ਹੈ। ਸ੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਲੈ ਕੇ ਵਿਰੋਧ ਕੀਤਾ ਜਾ ਰਿਹਾ ਹੈ। ਸ੍ਰੀ ਦਮਦਮਾ ਸਾਹਿਬ ਦੇ ਸਾਬਕਾ ਜਥੇਦਾਰ, ਸ੍ਰੀ ਕੇਸਗੜ੍ਹ ਸਾਹਿਬ ਦੇ ਸਾਬਕਾ ਜਥੇਦਾਰ ਅਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਰਘਬੀਰ ਸਿੰਘ ਨੂੰ ਫਿਰ ਉਹਨਾਂ ਦੇ ਅਹੁਦਿਆਂ ਉੱਤੇ ਲਿਆਉਣ ਵਾਸਤੇ ਇਹ ਸੰਗਤ ਵੱਲੋਂ ਪ੍ਰੈਸ਼ਰ ਪਾਇਆ ਜਾ ਰਿਹਾ ਹੈ। ਲੇਕਿਨ ਇਧਰ ਟਸ ਤੋਂ ਮਸ ਨਹੀਂ ਹੋ ਰਿਹਾ। ਸਿੱਖ ਸੰਗਤਾਂ ਕੀ ਕਹਿ ਰਹੀਆਂ ਨੇ, ਕੌਮ ਕੀ ਕਹਿ ਰਹੀ ਹੈ? ਕੌਮ ਕਹਿ ਰਹੀ ਹੈ ਕਿ ਸੁਖਬੀਰ ਸਿੰਘ ਬਾਦਲ ਸਾਨੂੰ ਮਨਜ਼ੂਰ ਨਹੀਂ, ਸਾਨੂੰ ਮਨਜ਼ੂਰ ਹੈ Manpreet Ayali। ਉਹਨਾਂ ਕਿਹਾ Manpreet Ayali ਤੋਂ ਸ਼੍ਰੋਮਣੀ Akali Dal ਦੇ ਬਾਗੀ ਧੜੇ ਦੇ ਵਿੱਚ ਕਿਸੇ ਨੂੰ ਮਰਜ਼ੀ ਜਿਹੜਾ ਪ੍ਰਧਾਨ ਬਣਾ ਦਿਓ। ਜੇ ਗੱਲ ਕਰੀਏ Manpreet Ayali ਦੀ, Manpreet Ayali ਲਗਾਤਾਰ ਜਿਹੜਾ ਭਰਤੀ ਜਿਹੜੀ ਹੈ ਉਸ ਨੂੰ ਤਰਜੀਹ ਦੇ ਰਹੇ ਨੇ।
ਭਰਤੀ ਠੋਕ ਵਜਾ ਕੇ ਕਰ ਰਹੇ ਨੇ ਅਤੇ ਭਰਤੀ ਦੇ ਵਿੱਚ ਇਹ ਵੀ ਕਿਹਾ ਜਾ ਰਿਹਾ ਹੈ ਕਿ ਅਸੀਂ ਸ਼੍ਰੋਮਣੀ Akali Dal ਦੇ ਲਈ ਹਾਂ, ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ। ਸ਼੍ਰੀ ਅਕਾਲ ਤਖਤ ਸਾਹਿਬ ਜਿਹੜੀ ਸਾਡੀ ਸ਼ਾਨ ਹੈ, ਸਿੱਖਾਂ ਦੀ ਸਰਵ ਉੱਚ ਅਦਾਲਤ ਹੈ। ਇੱਥੋਂ ਦਾ ਫੈਸਲਾ, ਉਸ ਦੇ ਫੈਸਲੇ ਤੋਂ ਮੁਨੱਕਰ ਨਹੀਂ ਹੋਇਆ ਜਾ ਸਕਦਾ, ਇੱਥੋਂ ਦੇ ਹੁਕਮਨਾਮੇ ਤੋਂ ਭਗੌੜਾ ਨਹੀਂ ਹੋਇਆ ਜਾ ਸਕਦਾ, ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਲ ਮੱਥਾ ਨਹੀਂ ਲਾਇਆ ਜਾ ਸਕਦਾ। ਇਹ ਗੱਲ ਕਹੀ ਜਾ ਰਹੀ ਹੈ Manpreet Ayali ਵੱਲੋਂ। ਇਸ ਲਈ ਜਿਹੜੀ ਕੌਮ ਹੈ, ਉਹਨਾਂ ਦੇ ਦਿਲ ਦੇ ਵਿੱਚ ਥਾਂ ਬਣ ਗਈ ਹੈ Manpreet Ayali ਦੀ। Manpreet Ayali ਦਾ ਸਿੱਖ ਸੰਗਤਾਂ ਵੱਲੋਂ ਬਿਲਕੁਲ ਵਿਰੋਧ ਨਹੀਂ ਕੀਤਾ ਜਾ ਰਿਹਾ, ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ Manpreet Ayali ਦੀ। ਸੁਖਬੀਰ ਸਿੰਘ ਬਾਦਲ, ਵਿਰਸਾ ਸਿੰਘ ਵਲਟੋਹਾ, ਡਾਕਟਰ ਦਲਜੀਤ ਸਿੰਘ ਚੀਮਾ, ਬਲਵਿੰਦਰ ਸਿੰਘ ਭੂੰਦੜ, ਜਿਹੜੇ ਹੈਗੇ ਨੇ ਸਪੋਕਸਮੈਨ, ਉਹਨਾਂ ਵੱਲੋਂ ਜਿਹੜੀ ਕੀਤੀ ਜਾ ਰਹੀ ਹੈ। ਲੇਕਿਨ ਸਿੱਖ ਸੰਗਤਾਂ ਤਾਂ ਸਿਰੋਪਾਓ ਪਾ ਰਹੀਆਂ ਨੇ, ਸਿਰਪਾਓ ਪਾ ਕੇ ਜਿਹੜਾ ਸਵਾਗਤ ਕਰ ਰਹੀਆਂ ਨੇ, ਫੁੱਲ ਬਰਸਾਏ ਜਾ ਰਹੇ ਨੇ Manpreet Ayali ਤੇ। Manpreet Ayali ਉਹਨਾਂ ਪੰਜਾਂ ਮੈਂਬਰਾਂ ਦੇ ਵਿੱਚੋਂ ਸਭ ਤੋਂ ਮੋਹਰੀ ਹੋ ਕੇ ਸਿੱਖ ਸੰਗਤਾਂ ਨੂੰ ਸੰਬੋਧਨ ਕਰ ਰਹੇ ਨੇ ਕਿ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਬਹਾਲੀ ਲਈ ਕੰਮ ਕਰ ਰਹੇ ਹਾਂ। ਜੇਕਰ ਸ਼੍ਰੋਮਣੀ Akali Dal ਦੇ ਵਿੱਚ Manpreet Ayali ਨੂੰ 12 ਅਪ੍ਰੈਲ ਨੂੰ ਪ੍ਰਧਾਨ ਬਣਾ ਦਿੱਤਾ ਜਾਂਦਾ ਹੈ, ਉਹਨਾਂ ਦੀ ਝੋਲੀ ਦੇ ਵਿੱਚ ਪ੍ਰਧਾਨਗੀ ਪਾ ਦਿੱਤੀ ਜਾਂਦੀ ਹੈ, ਤਾਂ ਇਸ ਤੋਂ ਵੱਡਾ ਤੇ ਵਧੀਆ ਫੈਸਲਾ ਹੋ ਹੀ ਨਹੀਂ ਸਕਦਾ ਸ਼੍ਰੋਮਣੀ Akali Dal ਵਾਸਤੇ, ਸਿੱਖ ਕੌਮ ਵਾਸਤੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਸਤੇ। ਜਿੰਨੀਆਂ ਵੀ ਸੰਪਰਦਾਵਾਂ ਨੇ, ਉਹ ਇਸ ਦਾ ਖਿੜੇ ਮੱਥੇ ਸਵਾਗਤ ਕਰਨਗੀਆਂ। ਜੇਕਰ Manpreet Ayali ਨੂੰ ਸ਼੍ਰੋਮਣੀ Akali Dal ਦਾ ਪ੍ਰਧਾਨ ਬਣਾ ਦਿੱਤਾ ਜਾਂਦਾ ਹੈ 12 ਅਪ੍ਰੈਲ ਨੂੰ, ਤੇ ਫਿਰ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਸ਼੍ਰੋਮਣੀ Akali Dal ਨੂੰ ਦੁਨੀਆ ਦੀ ਕੋਈ ਤਾਕਤ ਵੀ ਹਰਾ ਨਹੀਂ ਸਕਦੀ। ਭਾਵੇਂ ਮੁੱਖ ਮੰਤਰੀ ਜਿਹੜੇ ਨੇ ਉਹ ਸੁਖਬੀਰ ਸਿੰਘ ਬਾਦਲ ਬਣ ਜਾਣ, ਲੇਕਿਨ ਜਿਹੜੇ 2 ਸਾਲ ਬਚੇ ਹੋਏ ਪਏ ਨੇ, ਸ਼੍ਰੋਮਣੀ Akali Dal ਦੀ ਵਾਗ ਡੋਰ ਚੁੱਪ ਚਪੀਤੇ Manpreet Ayali ਨੂੰ ਦੇ ਦੇਣੀ ਚਾਹੀਦੀ ਹੈ। ਧੰਨਵਾਦ।